ਅੱਛਾ, ਤੁਸੀਂ ਐਂ ਦੱਸੋ ਵੀ ਹਸਪਤਾਲਾਂ 'ਚ ਬੰਦੇ ਪੂਰੇ ਨੇ?
ਨਹੀਂ।
ਮਾਸਟਰ ਪੂਰੇ ਨੇ? ਹੈ ਕਿਤੇ ਪੂਰੇ? ਬਿਜਲੀ ਵਾਲੇ ਬੰਦੇ ਪੂਰੇ ਨੇ? ਤਿੰਨ ਤਿੰਨ ਬੰਦੇ ਨੇ ਬੈਂਕਾਂ 'ਚ, ਤਿੰਨ ਤਿੰਨ ਬੰਦੇ ਮੈਂ ਦੇਖੇ ਨੇ, ਉਹਨਾਂ ਨੂੰ ਸਾਰਾ ਦਿਨ ਕੰਮ ਨਹੀਂ ਹੁੰਦਾ। ਕੀ ਗੱਲ ਆ?
ਨੌਕਰੀਆਂ
ਜਿਹੜੇ ਸਾਡੇ ਨੌਜਵਾਨ ਪੜ੍ਹੇ ਲਿਖੇ ਫਿਰਦੇ ਨੇ, ਇਹਨਾਂ ਨੂੰ ਨਹੀਂ ਇਹ ਨੌਕਰੀਆਂ ਦੇ ਸਕਦੇ।
ਨਾਲੇ ਦੇਣ ਵੀ ਦੂਜਿਆਂ ਨੂੰ ਡਏ ਨੇ, ਭਈਆਂ ਭੂਈਆਂ ਛੋਟੇ।
ਇਹਦੇ ਵਿੱਚ ਕੀ ਆ ਬਾਪੂ?
ਪੰਜਾਬੀ ਬੰਦੇ ਨੂੰ ਨੌਕਰੀ ਮਿਲਦੀ।
ਫਿਰ ਦੇਖੋ, ਜਿਹੜਾ ਇਹ ਆਪਣੇ ਬੈਂਕ 'ਚ ਆਊਗਾ, ਸਭ ਤੋਂ ਵੱਡਾ ਕੀ, ਮੈਂ ਨਾਮ ਭੁੱਲ ਗਿਆ।
ਮੈਨੇਜਰ।
ਮੈਨੇਜਰ। ਜਾਂ ਭਈਆ ਹੋਊਗਾ ਜਾਂ ਭਈਅਣ ਹੋਊਗੀ।
ਪੰਜਾਬੀ ਆਪਾਂ ਬਹਿਣ ਨਹੀਂ ਦਿੰਦੇ ਕੁਰਸੀ ਤੇ।
ਬਹਿਣ ਬਾਈ, ਮੈਂ ਤੈਨੂੰ ਗੱਲ ਦੱਸਦਾ।
ਜਿਹੜੀ ਕੱਜੋਂ ਬਾਜੇ ਐਨੇ ਵਾਲ ਖੁੱਲ੍ਹੇ ਨੇ, ਨਾ ਉਹਦੇ ਵਾਲ ਚੰਗੇ ਲੱਗਣ, ਨਾ ਉਹ ਚੰਗੀ ਲੱਗੇ, ਮੈਨੇਜਰ ਬਣੀ ਬੈਠੀ।
ਇਹ ਕਾਰਨ ਕੀ ਹੈ, ਤੁਹਾਨੂੰ ਮੈਂ ਗੱਲ ਦੱਸਦਾ ਬਾਈ ਜੀ, ਕਾਰਨ ਕੀ ਹੈ ਇਹਦਾ? ਕਾਰਨ ਜਿੱਥੇ ਤੱਕ ਮੈਂ ਰਿਜ਼ਲਟ ਕੱਢਿਆ ਵੀ ਇਹ ਕਾਰਨ ਕੀ ਹੋਇਆ। ਦੇਖੋ, ਇਹ ਕੋਈ ਵੀ ਸਰਕਾਰ ਹੁੰਦੀ ਆ, ਗੌਰਮੈਂਟ ਹੁੰਦੀ ਆ, ਉਹਨੇ ਇੱਕ ਜਾਗਰੂਕ ਕਰਨੀ ਹੁੰਦੀ ਆ ਵੀ ਜਵਾਨੀ ਨੂੰ, ਲੋਕਾਂ ਨੂੰ ਮੈਂ ਲਾਉਣਾ ਕਿੱਧਰ ਆ, ਕਰਨਾ ਕਿਵੇਂ ਆ। ਹੁਣ ਇਹ ਗੌਰਮੈਂਟਾਂ ਕਰ ਕੀ ਰਹੀਆਂ ਨੇ, ਜਿਹੜੀਆਂ ਮੇਨ ਸਮੱਸਿਆ ਜਿਹੜੀ ਕਿ ਸਾਡੀ ਜਵਾਨੀ ਨਾ ਤਾਂ ਆਉਣ ਵਾਲੇ ਸਮੇਂ ਤੁਹਾਨੂੰ ਪਟਵਾਰੀ ਮਿਲਣਾ, ਨਾ ਤਹਿਸੀਲਦਾਰ ਮਿਲਣਾ, ਨਾ ਕੋਈ ਜਿਵੇਂ ਕਿਹਾ ਬਾਪੂ ਨੇ ਬੈਂਕ 'ਚ ਮਿਲਣਾ, ਨਾ ਕੋਈ ਪੁਲਿਸ 'ਚ ਮਿਲਣਾ, ਕਿਉਂਕਿ 12ਵੀਂ ਕਰਕੇ ਸਾਰੇ ਬਾਹਰ ਜਾਈ ਜਾਂਦੇ ਨੇ। ਹੁਣ ਇਹ ਹੋਇਆ ਕੀ ਕਾਰਨ ਆ ਜਿਹੜਾ ਇਹ ਐਡਾ ਵੱਡਾ, ਤੁਸੀਂ ਦੇਖੋ ਕੋਈ ਵੀ ਬੱਚਾ ਰਹਿਣ ਨੂੰ ਤਿਆਰ ਨਹੀਂ ਬਾਹਰ। ਤੁਸੀਂ ਜਾ ਕੇ ਪੁੱਛ ਲਓ ਬੱਚਿਆਂ ਨੂੰ ਕਿੰਨੇ ਕੁ ਸੁਖੀ ਨੇਗੇ। ਇਹਦਾ ਕਾਰਨ ਪਤਾ ਕੀ ਹੋਇਆ ਬਾਈ ਜੀ? ਕਾਰਨ ਇਹ ਹੋਇਆ, ਤੁਸੀਂ ਇੱਕ ਚੀਜ਼ ਦੇ ਉਹ ਸਾਹਮਣੇ ਜਾਵਾਂ, ਉਹ ਮਸ਼ਹੂਰੀ ਲਾ ਦਿੱਤੀ ਕਰ ਰਹੇ ਹੋ ਤੁਸੀਂ ਕਿਸ ਚੀਜ਼ ਦੀ। ਤੁਸੀਂ ਐਂ ਕਰੋ, ਜਿਹੜੀ ਮਰਜ਼ੀ ਲਹਿਰ ਚਲਾ ਲਓ, ਲਹਿਰ ਚਲਾਉਣੀ ਪੈਂਦੀ ਹੁੰਦੀ ਹੈ, ਚਾਹੇ ਚੰਗੀ ਲਹਿਰ ਚਲਾ ਲਓ, ਚਾਹੇ ਨਸ਼ੇ ਵਿਰੁੱਧ ਲਹਿਰ ਚਲਾ ਲਓ। ਚੰਗੀ ਲਹਿਰ ਚਲਾ ਲਓਗੇ ਤਾਂ ਉਹ ਇੱਕ ਲਹਿਰ ਹੁੰਦੀ ਹੈ ਹਰ ਇੱਕ ਚੀਜ਼ ਦੀ, ਹਰ ਇੱਕ ਦੀ, ਲੋਕਾਂ ਨੂੰ, ਨੌਜਵਾਨ ਨੂੰ ਜਾਗਰੂਕ। ਪਰ ਇਹਨਾਂ ਨੇ ਲਹਿਰ ਕਿਹੜੀ ਚਲਾਈ? ਇਹਨਾਂ ਨੇ ਲਹਿਰ ਇਹ ਚਲਾਈ ਆ, ਲੀਡਰਾਂ ਨੇ ਆਪ ਖੁਦ ਹੋ ਕੇ ਵਿੱਚ। ਦੇਖੋ ਬਾਈ ਜੀ, ਪਹਿਲਾਂ ਕਾਂਗਰਸ ਦੇ ਵੱਡੇ ਲੀਡਰਾਂ ਦੇ ਸਾਰੇ ਇਮੀਗ੍ਰੇਸ਼ਨ ਸੈਂਟਰ ਸੀਗੇ। ਇਹ ਕੋਈ ਆਇਆ ਜਿਹੜੇ ਮੈਂ ਗੱਲਾਂ ਬੋਲਦਾ, ਕੋਈ ਨਹੀਂ ਬੋਲ ਸਕਦਾ, ਕਿਉਂਕਿ ਇਹਨਾਂ ਨੇ ਸਾਰਿਆਂ ਤੋਂ ਪੈਸੇ ਖਾਧੇ ਹੋਏ ਨੇ। ਮੈਂ ਕਹਿਣਾ ਕੋਈ 5 ਰੁਪਏ ਸਾਬਤ ਕਰਦਾ ਅੱਜ ਤੱਕ ਨਹੀਂ, ਜਿੰਨਾ ਮੈਨੂੰ 3 ਸਾਲ ਹੋ ਗਏ ਮੁੱਦੇ ਤੇ ਬੋਲਦੇ ਨੂੰ, ਕੋਈ ਬੰਦਾ ਇਹ ਨਹੀਂ ਬੋਲ ਸਕਦਾ। ਹੁਣ ਸਾਰੇ ਪਹਿਲਾਂ ਕਾਂਗਰਸ ਦੇ ਲੀਡਰਾਂ ਦੇ ਸੈਂਟਰ ਖੋਲ੍ਹੇ ਹੋਏ ਸੀਗੇ। ਇੱਕ ਬੰਦੇ ਨੇ 120-30 ਕਰੋੜ ਦੀ ਠੱਗੀ ਸੀ ਇੱਕ ਬੰਦੇ ਦੀ, ਉਹ ਮੋਕਲ ਏਜੰਟ ਆ ਬਠਿੰਡੇ ਵਾਲਾ, ਉਹਦਾ ਕਿਹਦਾ ਹੱਥ ਸੀਗਾ? ਪਹਿਲਾਂ ਮਨਪ੍ਰੀਤ ਦਾ ਹੱਥ ਸੀਗਾ ਉਹਦੇ ਵਿੱਚ, ਉਹ ਕਾਂਗਰਸ ਦੇ ਵਿੱਚ ਉਹਨੂੰ ਉਹ ਖਿਲਾਉਣ ਵਾਲੇ ਉੱਥੇ ਹੋਏ ਸੀ। ਹੁਣ ਬਾਈ ਜੀ ਤੁਹਾਨੂੰ ਦੂਜਾ ਦੱਸਦਾ, ਹੁਣ ਜਿਹੜੇ ਇਸ ਟਾਈਮ ਜਿਹੜਾ ਹੁਣ ਆਮ ਆਦਮੀ ਪਾਰਟੀ ਆ, ਉਹ ਲੈ ਆਪਣਾ ਦੂਜਾ ਜਿਹੜਾ ਕਿ ਆਪਣਾ ਕੀ ਕਹਦੀ ਆਪਾਂ ਗੱਲ ਕਰੀਏ, ਬਠਿੰਡੇ ਸੈਂਟਰ ਖੁੱਲ੍ਹਿਆ ਹੋਇਆ, ਗੁਰਮੀਤ ਖੁੱਡੀਆਂ ਨੇ ਖੁਦ ਆਪਦਾ ਮੁੰਡਾ ਖੋਲ੍ਹੀ ਖੜ੍ਹਾ ਸੀ ਇੱਥੇ। ਮੈਂ ਤਾਂ ਉਹਦੀ ਮੇਰੇ ਦਾ ਬਾਈ ਉਹਨੇ ਘੱਟ ਘੱਟ 60-70 ਕਰੋੜ ਦੀ ਠੱਗੀ ਹੈ। ਮੀਤ ਹੇਅਰ ਆਪ ਉੱਥੇ ਸਨਮਾਨ ਕਰੀ ਜਾਂਦਾ, ਸਨਮਾਨ ਤਾਂ ਆਪ ਪ੍ਰਚਾਰ ਕਰੀ ਜਾਂਦਾ, ਤੁਸੀਂ ਬਾਹਰ ਜਾਓ ਨੌਜਵਾਨਾਂ ਨੂੰ ਸਨਮਾਨ। ਦੱਸੋ ਫਿਰ ਤੁਸੀਂ, ਇਹ ਤਾਂ ਇੱਕ ਲਹਿਰ ਚਲਾਤੀ ਵੀ ਤੁਸੀਂ ਬਾਹਰ ਜਾ ਕੇ ਪਤਾ ਨਹੀਂ ਕੀ ਕਰ ਲਓਗੇ। ਹੁਣ ਜਿਹੜੇ ਐਕਟਰ, ਜਿਹੜੇ ਲੀਡਰ, ਜਿਹੜਾ ਮੀਡੀਆ ਸਾਰਾ ਪ੍ਰਚਾਰ ਕਰਨ ਤੇ ਲੱਗਿਆ ਹੋਇਆ, ਨੌਜਵਾਨੀ ਤਾਂ, ਨੌਜਵਾਨੀ ਕੀ ਆ? ਨੌਜਵਾਨੀ ਤਾਂ ਇੱਕ ਕੱਚੀ, ਆਪਾਂ ਗੱਲ ਕਰੀਏ, ਆਪਾਂ ਫੱਟੀ ਆ, ਉਹ ਤੇ ਜੋ ਮਰਜ਼ੀ ਲਿਖ ਲਓ। ਕਿਉਂ ਜੀ? ਫੱਟੀ ਆ, ਜਿਹੜਾ ਕੋਈ ਮਰਜ਼ੀ ਲਿਖ ਲਓ। ਹੁਣ ਉਹ ਨੌਜਵਾਨੀ ਕਹਿੰਦੀ ਵੀ ਬਾਹਰ ਹੀ ਆ ਸਾਰਾ ਕੁਝ, ਇੱਥੇ ਤਾਂ ਕੁਝ ਹੈ ਹੀ ਨਹੀਂ। ਦਿਮਾਗ 'ਚ ਹੀ ਇਹ ਚੀਜ਼ ਬਿਠਾਤੀ।
ਹੁਣ ਇੰਨੀਆਂ ਮਸ਼ਹੂਰੀਆਂ ਇੰਨੀਆਂ, ਹੁਣ ਤੁਸੀਂ ਇਹ ਦੱਸੋ, ਇੱਕ ਸਾਰੇ ਚੈਨਲਾਂ ਦੇ ਉੱਪਰ ਬਾਹਰ ਦੀ ਮਸ਼ਹੂਰੀ ਚੱਲਦੀ ਆ, ਲੀਡਰ ਕਹੀ ਜਾਂਦੇ ਨੇ, ਕਲਾਕਾਰ ਕਹੀ ਜਾਂਦੇ ਨੇ। ਕੋਈ ਕਿਸੇ ਨੂੰ ਕਿਹਾ ਵੀ ਇੱਥੇ ਤੁਸੀਂ ਰਹਿ ਕੇ ਭਰਾਵੋ ਆਪਣੇ ਪੰਜਾਬ ਵੱਲ ਦੇਖੋ, ਨਸ਼ੇ ਨੂੰ ਕਿਵੇਂ ਦੂਰ ਕਰਨਾ, ਚੰਗੇ ਪਾਸੇ ਕਿਵੇਂ ਲੱਗਣਾ, ਕਿਵੇਂ ਆਪਣਾ ਜੀਵਨ ਸਵਾਰਨਾ। ਮੇਰੇ ਕੋਲ 6 ਕਿੱਲੇ ਜ਼ਮੀਨ ਦੇ ਆ ਬੈਠਾ ਸਰਪੰਚ ਪਿੰਡ ਦਾ, ਸੇਰ ਨਹੀਂ ਸੀ, ਟਿੱਬੇ ਵਾਲੀ ਜ਼ਮੀਨ ਸੀ। ਹੈਂ, ਮੇਰੇ ਕੋਲ ਕੀ ਸੀਗਾ? ਚਾਰ ਭੈਣ ਭਰਾ ਸੀ ਅਸੀਂ। ਚਾਰਾਂ ਦੀ ਮੇਰੀ ਅੱਤ ਦੀ ਗਰੀਬੀ, ਮੇਰੀ ਮਾਂ ਨੂੰ ਕੈਂਸਰ ਹੋ ਗਿਆ, ਬਾਪੂ ਨੂੰ ਮੇਰੇ ਨੂੰ ਨਸ਼ੇ ਦੀ ਆਦਤ ਸੀ। ਬਾਪੂ ਨੂੰ ਮੇਰੇ ਨੂੰ ਨਸ਼ੇ ਦੀ ਆਦਤ ਸੀ। ਹੁਣ ਜਿਹੜੇ ਬੰਦੇ ਨੂੰ ਨਸ਼ੇ ਦੀ ਆਦਤ ਪੈ ਗਈ, ਬੰਦਾ ਘਰ ਦਾ ਕੀ ਸਵਾਰ ਸਕਦਾ? ਹੁਣ ਇਹਦੇ ਵਿੱਚ ਕੀ ਹੋਇਆ? ਇਹਦੇ ਵਿੱਚ ਭੈਣਾਂ ਪੜ੍ਹੀਆਂ, ਦੋਨੇ ਭੈਣਾਂ ਪੜ੍ਹਾਈਆਂ ਮੇਰੀ ਮਾਂ ਨੇ, ਐਨ ਗਰੀਬੀ ਕੱਟ ਕੇ, ਐਮਏ ਬੀਐਡ ਕੀਤੀਆਂ, ਸਾਰਾ ਕੁਝ ਕੀਤਾ, ਚੰਗੇ ਘਰਾਂ 'ਚ ਰਿਸ਼ਤੇ ਹੋਏ। ਇਸ ਤੋਂ ਬਾਅਦ ਮਾਂ ਨੂੰ ਕੈਂਸਰ ਹੋ ਗਿਆ। ਇਸ ਤੋਂ ਬਾਅਦ ਇੱਕ ਕਿਤੇ ਕਿਤੇ ਭਰਤੀ ਦੇਖਣ ਜਾਇਆ ਕਰਾਂ, ਕਿਤੇ ਕਿਤੇ ਕੰਮ ਪੈਦਾ ਕੀਤਾ, ਰੁਜ਼ਗਾਰ ਪੈਦਾ ਕੀਤਾ। ਅੱਜ ਉਹੀ ਘਰਾਂ 'ਚ ਗੱਡੀਆਂ ਕਾਰਾਂ ਖੜ੍ਹੀਆਂ ਨੇ।
ਠੀਕ ਹੈ ਜੀ, ਕਮਾਈ ਕਰੀ ਹੈ।
ਨਹੀਂ, ਜਵਾਨੀ ਨੂੰ ਜੇ ਆਪਾਂ ਚੰਗੇ ਪਾਸੇ ਲਾਵਾਂਗੇ, ਇੱਥੇ ਕੀ ਨਹੀਂ ਮਿਲਿਆ? ਸਾਰਾ ਕੁਝ ਮਿਲਿਆ ਇੱਥੇ। ਹੁਣ ਤੁਸੀਂ ਇੱਕ ਚੀਜ਼ ਦੇਖੋ, ਸਰਕਾਰਾਂ ਕਹਿੰਦੀਆਂ, ਜਿਹੜਾ ਮੈਨੂੰ ਸਭ ਤੋਂ ਵੱਡਾ ਦੁੱਖ ਇੱਥੇ ਪੰਜਾਬ ਦੇ ਵਿੱਚ ਸਤਾਉਂਦਾ ਉਹ ਆ ਕਿ ਸਾਡਾ ਪਾਣੀ ਖਰਾਬ ਹੋ ਜਾਂਦਾ, ਸਾਡੀ ਮਿੱਟੀ ਖਰਾਬ ਹੋ ਜਾਂਦੀ, ਸਾਡੀ ਹਵਾ ਖਰਾਬ ਹੋ ਜਾਂਦੀ। ਸਰਕਾਰਾਂ ਨੇ ਕੀ ਕੀਤਾ? 4 ਏਕੜ ਦੇ ਵਿੱਚ ਮੈਂ ਜੰਗਲ ਲਾਇਆ ਪਿਆ, 1.5 ਏਕੜ ਦਾ ਮੈਂ ਬਾਗ ਬਣਾ ਰਿਹਾ ਆਪਦੇ ਪਿੰਡ 'ਚ। ਜਿੱਥੇ ਦਰਖਤ ਲੱਗਦਾ ਸੀ, ਦਰਖਤ ਇੰਨੇ ਲਾਉਣੇ ਆ। ਗੱਲਾਂ ਬਸ ਇਹ ਤਾਂ ਇਕੱਲਾ ਲੀਡਰਾਂ ਕੋਲ ਗੱਲਾਂ ਨੇ, ਇਹਨਾਂ ਕੋਲੇ ਹੋਰ ਤਾਂ ਕੁਝ ਹੈ ਨਹੀਂ। ਕਿਸੇ ਲੀਡਰ ਨੇ ਕੋਈ ਕੁਛ ਵਾਤਾਵਰਨ ਲਈ ਕੀਤਾ? ਅੱਜ ਆਹ ਪਰਾਲੀ ਨੂੰ, ਕਿਸੇ ਨੇ ਪਰਾਲੀ ਨੂੰ ਅੱਗ ਲਾ ਰਿਹਾ, ਪਰਾਲੀ ਨੂੰ ਰੋਕਣ ਲਈ ਕੀ ਕੀਤਾ? ਕਿਸੇ ਦੇ ਕੋਈ ਦਿਮਾਗ 'ਚ ਗੱਲ ਪਾਈ?
ਮੰਜੀਆਂ ਰੁਲ ਰਹੀਆਂ ਜੀ ਮੰਡੀ 'ਚ, ਬੁਰਾ ਹਾਲ ਹੋ ਰਿਹਾ।
ਤੁਸੀਂ ਜਿਹੜੀ ਚੀਜ਼ ਚੋਂ ਕੱਢਣ ਵਾਲਾ, ਪਹਿਲਾਂ ਤਾਂ ਕਿਸਾਨ ਨੂੰ ਝੋਨੇ ਚੋਂ ਕੱਢੋ। ਇੱਥੇ ਕਿਹੜੀ ਫਸਲ ਨਹੀਂ ਹੁੰਦੀ? ਉਹ ਤਾਂ ਕਹਿੰਦੇ 23 ਫਸਲਾਂ ਦੇ ਐਮਐਸਪੀ ਦੇ ਦਾਂਗੇ। ਹੁਣ ਤੁਸੀਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਕਹਿੰਦੇ 23 ਫਸਲਾਂ ਤੇ ਐਮਐਸਪੀ ਦੇਵਾਂਗੇ ਬਾਈ ਜੀ, ਇਹ ਕਹਿੰਦੇ ਸੀਗੇ। ਕਣਕ, ਕਿਸਾਨ ਹਰ ਇੱਕ ਫਸਲ ਬੀਜਣ ਨੂੰ ਤਿਆਰ। ਉਹੀ ਤਾਂ ਗੱਲ ਜਿਹੜੀ ਮੈਂ ਪਹਿਲਾਂ ਐਕਸਪੈਰੀਮੈਂਟ ਵਾਲੀ ਕਹੀ ਆ, ਕਿਸਾਨ ਦੀ ਮੂੰਗੀ ਰੋਲੀ, ਮੱਕੀ ਰੋਲੀ, ਕਿਹੜੀਆਂ ਫਸਲਾਂ ਦੀ ਰੋਲ, ਹੋਰ ਸਾਰੀਆਂ ਫਸਲਾਂ ਬੀਜਣ ਨੂੰ ਤਿਆਰ ਆ ਕਿਸਾਨ। ਤੁਸੀਂ ਝੋਨੇ ਨੂੰ, ਤੁਸੀਂ ਕਹਿੰਦੇ ਹੋ ਪਰਾਲੀ, ਪਰਾਲੀ, ਜੇ ਝੋਨਾ ਹੀ ਨਹੀਂ ਹੋਊਗਾ ਤਾਂ ਪਰਾਲੀ ਆਪੇ ਨਹੀਂ ਹੋਊਗੀ।
ਪੱਕੀ ਗੱਲ ਹੈ।
ਪਹਿਲਾਂ ਤੁਸੀਂ ਉਹ ਚੀਜ਼ ਚੋਂ ਕੱਢੋ ਕਿਸਾਨ ਨੂੰ, ਕਿੰਨੀ ਡਿਮਾਂਡ ਆ, ਕਿੰਨੀਆਂ ਹੋਰ ਚੀਜ਼ਾਂ ਦੀ ਡਿਮਾਂਡ ਆ। ਸਾਰਾ ਪੂਰਾ ਮੈਂ ਸਾਰਾ ਇੱਧਰ ਅਰਬ ਕੰਟਰੀਆਂ ਦੇਖ ਕੇ ਆਇਆ। ਹੁਣ ਮੈਂ ਤਿੰਨ ਸਟੇਟਾਂ ਦੇ ਵਿੱਚ ਜਾ ਕੇ ਆਇਆ ਭਾਰਤ ਦੀਆਂ 'ਚ, ਹਿਮਾਚਲ, ਲਦਾਖ ਤੇ ਜੰਮੂ ਕਸ਼ਮੀਰ। ਤਿੰਨਾਂ ਦੇ ਵਿੱਚ ਕਿਤੇ ਅਨਾਜ ਨਹੀਂ ਹੁੰਦਾ ਇੰਨਾ ਜਿੰਨਾ ਪੰਜਾਬ 'ਚ ਹੁੰਦਾ, ਕਿਤੇ ਵੀ ਨਹੀਂ ਹੁੰਦਾ। ਆਪ ਹੀ ਕਹਿੰਦਾ ਹੁੰਦਾ ਕੱਲ੍ਹ ਪਰਸੋਂ 150 ਮਣ ਵਾਲੀ ਧਰਤੀ ਸਾਡੇ ਪੰਜਾਬ ਦੇ ਵਿੱਚ ਹੈ।
ਠੀਕ ਹੈ।
ਇਸ ਕਰਕੇ ਸਾਨੂੰ ਜਿਹੜੀ ਚੀਜ਼ ਚੋਂ ਕੱਢਣ ਵਾਲਾ, ਕੋਈ ਖੇਤੀਬਾੜੀ ਬਦਲਣਾ ਮਾਡਲ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਖੇਤੀਬਾੜੀ ਨੂੰ ਝੋਨੇ ਚੋਂ ਕੱਢਣਾ, ਕੱਢ ਸਕਦੇ ਹਾਂ ਕੱਢਣ ਨੂੰ। ਹਰ ਇੱਕ ਚੀਜ਼ ਦੀ ਡਿਮਾਂਡ ਆ। ਪਾਣੀ ਸਾਡੇ ਡੂੰਘੇ ਹੋ ਗਏ, ਜ਼ਹਿਰਾਂ ਸਾਡੀ ਧਰਤੀ ਤੇ ਫੈਲ ਗਈਆਂ।
ਸਿਆਣੀ ਗੱਲ ਹੈ।
ਕੁਛ ਕਰਕੇ ਤਾਂ ਦਿਖਾਉਣ ਵੀ ਕੁਛ ਨਹੀਂ ਕਰਨਾ।
ਗੱਲਾਂ ਨੇ ਜੀ ਇਹਨਾਂ ਕੋਲ। ਹੁਣ ਮੰਜੀ ਰੋਲ ਕੇ ਸਿੱਟਤੀ।